ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਦੇਖੋ ਜੀ ਪਾਣੀ। ਸਰਪੰਚ ਸਾਹਿਬ ਜੀ, ਮਾੜਾ ਦਿਓ ਜਾਣਕਾਰੀ ਇੱਕ ਤਾਂ ਨਾ ਸੰਗਤ ਨੂੰ ਵੱਧ ਤੋਂ ਵੱਧ ਲਵੀ ਇਹਨਾਂ ਪਿੰਡਾਂ ਦੇ ਹਾਲਾਤਾਂ ਬਾਰੇ।
ਹਾਂਜੀ, ਇਹ ਨਾ ਜੀ
ਠੀਕ ਆ।
ਆ ਜਿੱਥੇ ਆਪਾਂ ਖੜੇ ਆਂ ਜੀ ਬਸਤੀ ਲਾਲ ਸਿੰਘ, ਪਿਛਲੀ ਵਾਰ ਇੱਥੋਂ ਜਿੱਥੇ ਆਪਾਂ ਖੜੇ ਆਂ ਤੋਂ ਤਿੰਨ ਕਿੱਲੇ ਪਿੱਛੋਂ ਬੰਨ ਟੁੱਟਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਬਿਲਕੁਲ ਇੱਥੋਂ।
ਹਾਂ ਹਾਂ, ਅੱਛਾ,
ਇਹ ਆਪਾਂ ਹੈੜ ਤੋਂ ਲਹਿੰਦੇ ਵਾਲੇ ਬੰਨੇ ਖੜੇ ਆ, ਹੈੜ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਲਹਿੰਦੇ ਵਾਲੇ ਬੰਨੇ।
ਠੀਕ ਆ।
ਸੋ ਪਾਣੀ ਦਾ ਜਿਹੜਾ ਫਲੋ ਆ ਇਹ ਦੋ ਲੱਖ ਤੇ ਮਤਲਬ ਸੱਠ ਬਾਹਠ ਹਜ਼ਾਰ ਜਿਹੜਾ ਕਿਊਸੈਕਸ ਚੱਲ ਰਿਹਾ ਪਾਣੀ ਡਾਊਨ ਸਟਰੀਮ।
ਹਾਂ। ਹਾਂ।
ਅੱਜ ਕਿੰਨੇ ਦਿਨ ਹੋ ਗਏ ਆ ਪਾਣੀ ਇੱਥੇ ਹੀ ਚੱਲ ਰਿਹਾ। ਕੱਲ ਥੋੜਾ ਵਧਿਆ ਸੀ, ਜਿੰਨਾ ਕੁ ਵਧਿਆ ਸੀ ਚਾਰ ਕੁ ਉਂਗਲਾਂ ਉਹਨਾਂ ਕੁ ਲੈ ਗਿਆ ਇਹ। ਸੋ ਆਹ ਜਿਹੜੇ ਆਹ ਜਿਹੜਾ ਤੁਸੀਂ ਵੇਖ ਰਹੇ ਜੇ ਇਹ ਰਸਤਾ ਸੀਗਾ ਸਾਰਾ, ਇਹ ਜਿਹੜੇ ਅਗਲੇ ਬੰਨੇ ਘਰ ਆ, ਪੰਜ ਸੱਤ ਘਰ ਜਿਹੜੇ ਅਗਲੇ ਬੰਨੇ, ਉਹਨਾਂ ਦਾ ਇਹ ਰਸਤਾ ਸੀਗਾ ਤੇ ਦਰਿਆ ਨੇ ਰਸਤਾ ਘੱਟੋ ਘੱਟ ਵੀਹ ਵੀਹ ਫੁੱਟ ਡੂੰਘਾ ਇਹ ਪੱਟਤਾ ਇੱਥੋਂ।
ਹਾਂ, ਅੱਛਾ।
ਇੱਥੋਂ ਢਾਹ ਲਾਈ ਸੀ, ਢਾਹ ਲਾਈ ਤੇ ਫੇਰ ਆਹ ਜਿਹੜਾ ਤੁਸੀਂ ਵੇਖ ਰਹੇ ਜੇ ਤੋੜੇ ਲੱਗੇ ਆ ਹਨਾ ਜੀ, ਇਹ ਤੋੜਿਆਂ ਦੇ ਕਰੇਟ ਬੰਨ ਕੇ ਤਾਰਾਂ ਦੇ ਵਿੱਚ ਇਹਨੂੰ ਲਾਇਆ ਇਹਦੀ ਢਾਹ ਰੋਕਣ ਵਾਸਤੇ।
ਹਾਂ। ਹੂੰ ਹੂੰ।
ਇਹ ਲਾਏ ਕਰਕੇ ਤੇ ਹੁਣ ਜਾ ਕੇ ਇਹਦੀ ਢਾਹ ਰੁਕੀ ਆ ਇਹਦੀ।
ਅੱਛਾ। ਹਾਂ,
ਤੇ ਬਾਕੀ ਹਾਲਾਤ ਤੁਸੀਂ ਵੇਖ ਰਹੇ ਹੋ ਵੀ ਹਾਲਾਤ ਜਿਹੜੇ ਬਹੁਤ ਮਾੜੇ ਆ ਤਕਰੀਬਨ ਲੋਕਾਂ ਦੇ।
ਠੀਕ ਆ।
ਤੁਸੀਂ ਵੇਖ ਕੇ ਆਏ, ਤੁਹਾਨੂੰ ਕਿੱਥੋਂ ਤੱਕ ਵਿਖਾ ਕੇ ਲਿਆਏ ਆ ਵੀ ਕੀ ਹਾਲਾਤ ਆ ਜਿਹੜੇ ਲੋਕ ਦਰਿਆਵਾਂ ਦੇ ਵਿੱਚ ਰਹਿੰਦੇ ਆ।
ਹਾਂ। ਹਾਂ।
ਸੋ ਗੱਲ ਇਹ ਆ ਵੀ ਗੱਲ ਕਰਦੇ ਵੀ ਸੱਤਰ ਪਝੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਤੱਕ ਸਰਕਾਰਾਂ ਤੋਂ ਕੋਈ ਦਰਿਆਵਾਂ ਦੀ ਪਾਲਿਸੀ ਨਹੀਂ ਬਣੀ, ਦਰਿਆਵਾਂ ਦੇ ਬੰਨ ਨਹੀਂ ਪੱਕੇ ਹੋਏ।
ਹਾਂ, ਹਾਂ, ਹੂੰ
ਸੋ ਇਹ ਕਿਉਂ? ਕਿਉਂਕਿ ਸਰਕਾਰਾਂ ਦੀ ਨੀਤ ਵਿੱਚ ਖੋਟ ਆ। ਕੰਮ ਕੋਈ ਏਡਾ ਵੱਡਾ ਨਹੀਂ ਸਰਕਾਰਾਂ ਕਰ ਸਕਦੀਆਂ ਨੇ, ਬਹੁਤ ਬਹੁਤ ਕੰਮ ਕਰਦਾ।
ਹਾਂ,
ਜੇ ਪਹਾੜਾਂ ਦੇ ਵਿੱਚ ਦੀ ਸੁਰੰਗਾਂ ਨਿਕਲ ਸਕਦੀਆਂ ਵੱਡੇ ਵੱਡਿਆਂ ਦੇ ਵਿੱਚ ਦੀ, ਤੇ ਸਮੁੰਦਰਾਂ ਦੇ ਉੱਤੇ ਪੁਲ ਬਣ ਸਕਦੇ ਆ, ਤੇ ਦਰਿਆਵਾਂ ਨੂੰ ਬੰਨ ਲਾਉਣੇ ਪੱਕੇ ਲਾਉਣੇ ਕੋਈ ਵੱਡੀ ਗੱਲ ਨਹੀਂ।
ਹਾਂ,
ਤੇ ਇਹ ਤੁਸੀਂ ਹਾਲਾਤ ਆ ਜਿਹੜੇ ਤੁਸੀਂ ਅੱਜ ਵੇਖ ਰਹੇ ਹੋ, ਨਾਲੇ ਤੁਸੀਂ ਤੂੜੀ ਜਿਹੜੀ ਦੇ ਕੇ ਆਏ ਜੇ ਲੋਕਾਂ ਨੂੰ, ਰਾਸ਼ਨ ਵੰਡ ਕੇ ਆਏ ਜੇ, ਨਾਲੇ ਤੁਸੀਂ ਲੋਕਾਂ ਦੇ ਹਾਲਾਤ ਵੇਖ ਕੇ ਆਏ ਜੇ।
ਹਾਂ।
ਅਸੀਂ ਇਹਦੇ ਨਾਲ ਨਾਲ ਤੁਹਾਡਾ ਵੀ ਵੀਰ ਜੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਤੁਹਾਡੀ ਪੂਰੀ ਟੀਮ ਨੇ ਜਿਹੜੀ ਮਿਹਨਤ ਕੀਤੀ ਆ ਤੇ ਇਹ ਲੋਕਾਂ ਦਾ ਜਿਹੜਾ ਦੁੱਖਾਂ ਨੂੰ ਵੰਡਾਇਆ ਆ। ਕਿਵੇਂ ਦੁੱਖ ਵੰਡਾਇਆ ਵੱਧ ਜਾਂਦਾ ਤੇ ਖੁਸ਼ੀ ਵੰਡਾਇਆ ਵੱਧ ਜਾਂਦੀ ਆ ਤੇ ਦੁੱਖ ਵੰਡਾਇਆ ਘੱਟ ਜਾਂਦਾ ਆ। ਸੋ ਉਹੀ ਗੱਲ ਆ ਕਿ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਇੱਧਰ ਵੇਖ ਲਓ ਕਿੰਨੇ ਤੋੜੇ ਭਰੇ ਪਏ, ਮਾਰ ਲਓ ਨਿਗਾਹ, ਇਹ ਸਾਰੇ ਇੱਧਰ ਲੱਗਣੇ ਆ, ਲੇਬਰ ਲੱਗੀ ਹੋਈ ਆ, ਇਹ ਭਰ ਕੇ ਸਾਰੇ ਤੋੜੇ ਇੱਥੇ ਲਾਉਣਗੇ। ਆਹ ਅੰਕਲ ਜੀ ਖੜੇ, ਇਹਨਾਂ ਦਾ ਪਿੰਡ ਘੜੋਮਾ, ਸਾਹਮਣੇ ਕਮਾਦ, ਸਾਰਾ ਕਮਾਦ ਹੀ ਸੀਗਾ, ਇਹ ਨੱਪ ਲਿਆ ਉਹਨੇ, ਹੁਣ ਉੱਤੋਂ ਪਾਣੀ ਵੱਧਦਾ ਥੱਲੇ ਡੇਗ ਲਿਆ ਆ, ਉੱਪਰ ਦੀ ਪਾਣੀ ਹੋ ਗਿਆ ਕਮਾਦ ਨੱਪ ਕੇ। ਤੇ ਇਹ ਨੇ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਕੋਟ ਕਰੋੜ ਕਲਾਂ ਤੋਂ, ਜਿਹੜੇ ਨਾਲ ਪੂਰੀ ਟੀਮ ਨੂੰ ਆਪਦੀ ਨੂੰ ਲੈ ਕੇ ਤੇ ਤਿੰਨ ਟਰਾਲੇ ਤੂੜੀ ਦੇ ਲੈ ਕੇ ਆਏ ਨੇ।
ਬੂਟੀ ਨੇ ਨੱਪ ਲਿਆ।
ਹੁਣ ਵੀਰ ਜੀ ਤੁਸੀਂ ਦੱਸੋ ਵੀ ਤੁਸੀਂ ਕੀ, ਤੁਹਾਡਾ ਕੀ ਵਿਚਾਰ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਗੱਲਬਾਤ ਤੁਹਾਨੂੰ ਕਿਵੇਂ ਲੱਗਾ ਇਸ ਏਰੀਏ ਦੇ ਵਿੱਚ ਆ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੇ ਪਿੰਡ ਕੋਟ ਕਰੋੜ ਕਲਾਂ ਦਾ, ਨਗਰ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਬਹੁਤ ਸਾਰੇ ਜਿਹੜੇ ਪਿੰਡ ਦੇ ਨੌਜਵਾਨ, ਪਿੰਡ ਦੇ ਸੇਵਾਦਾਰ ਜਿਹੜੇ ਨਾਲ ਆਏ ਆ। ਤਕਰੀਬਨ ਤਿੰਨ ਟਰਾਲੇ ਜਿਹੜੇ ਅਸੀਂ ਤੂੜੀ ਦੇ ਅੱਜ ਲੈ ਕੇ ਇੱਥੇ ਪਹੁੰਚੇ ਆ ਤੇ ਬੁੱਧਵਾਰ ਨੂੰ ਸਾਡੀਆਂ ਐਂਬੂਲੈਂਸਾਂ, ਮੈਡੀਕਲ ਟੀਮ, ਦਵਾਈਆਂ ਦਾ ਜਿਹੜਾ ਉਹ ਲੈ ਕੇ ਅਸੀਂ ਇਸ ਏਰੀਏ ਦੇ ਵਿੱਚ ਆਉਣਾ ਵਾ। ਸੋ ਆਹ ਤੁਸੀਂ ਪਿੱਛੇ ਦੇਖ ਹੀ ਰਹੇ ਹੋ ਪਾਣੀ ਦਾ ਵਹਾਵ, ਤੇ ਜ਼ਿਆਦਾ ਜਿਹੜੀ ਜ਼ਰੂਰਤ ਆ ਪਸ਼ੂਆਂ ਦੇ ਮੰਨ ਲਓ ਫੀਡ ਦੀ, ਚਾਰੇ ਦੀ। ਅੱਜ ਤਕਰੀਬਨ ਸਾਨੂੰ ਹੁਣ ਆਸ ਉਮੀਦ ਹੈਗੀ ਆ ਵੀ ਅੱਜ ਥੋੜ੍ਹੀਆਂ ਥੋੜ੍ਹੀਆਂ ਟਰਾਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਵਾ।
ਬਿਲਕੁਲ ਜੀ, ਬਿਲਕੁਲ।
ਤੇ ਹਲੇ ਵੀ ਜਿਹੜੇ ਵੀਰ ਸੇਵਾ ਕਰ ਸਕਦੇ ਆ, ਇਹ ਇੱਕ ਦੂਜੇ ਦੇ ਮੂੰਹ ਵੱਲ ਨਾ ਦੇਖੋ, ਕੋਈ ਲਵੀ ਮੰਨ ਲਓ ਉਹ ਕੀ ਕਹੂ, ਉਹ ਕੀ ਕਹੂਗਾ ਜਾਂ ਕਿਵੇਂ ਕਰਾਂਗੇ। ਇੱਕ ਵਾਰ ਮਾੜਾ ਜਿਹਾ ਪੈਰ ਪੱਟੋ ਤੁਸੀਂ ਤੇ ਵਾਹਿਗੁਰੂ ਤੁਹਾਡਾ ਜ਼ਰੂਰ ਸਾਥ ਦਊਗਾ, ਪ੍ਰਮਾਤਮਾ ਤੁਹਾਡਾ ਸਾਥ ਦਊਗਾ। ਤੇ ਆਪੇ ਜਿਹਦਾ ਜਿਵੇਂ ਜਿਵੇਂ ਜੋ ਜੋ ਆਉਣਾ ਵਾ, ਜਿਹਦੇ ਜਿਹਦੇ ਮੂੰਹ 'ਚ ਪੈਣਾ ਵਾ, ਉਹ ਆਪੇ ਹੀ ਬੰਦੋਬਸਤ ਹੋ ਜਾਣਾ ਵਾ। ਤੁਸੀਂ ਇੱਕ ਉਦਮ ਦੇ ਉਪਰਾਲਾ ਹੀ ਕਰਨਾ ਵਾ। ਤੇ ਬਾਕੀ ਜਿਹੜਾ ਨਹੀਂ ਪਹੁੰਚ ਸਕਦਾ, ਜਿਹੜਾ ਨਹੀਂ ਆ ਸਕਦਾ, ਜਿਹੜਾ ਘਰੇ ਹੀ ਬੈਠਾ ਵਾ, ਉਹ ਉਹ ਜਿਹੜਾ ਆਪਦਾ ਤਨ ਮਨ ਧਨ ਦੇ ਨਾਲ ਵੀ ਜਿਹੜਾ ਸਹਿਯੋਗ ਆ ਉਹ ਪਾ ਸਕਦਾ ਵਾ। ਉਹ ਵੀ ਤੁਹਾਨੂੰ ਜਿੱਥੇ ਲੱਗਦਾ ਵੀ ਹਾਂ ਜੇ ਅਸੀਂ ਇੱਥੇ ਕੋ ਤਿਲ ਫੁੱਲ ਦੇਵਾਂਗੇ ਤਾਂ ਸਾਡਾ ਜਿਹੜਾ ਗਰਾਊਂਡ ਲੈਵਲ ਤੇ ਉਹ ਪਹੁੰਚੂਗਾ, ਉਹਨੂੰ ਆਪਦਾ ਦਿਓ, ਸਿੱਧੇ ਆ ਕੇ ਦਿਓ, ਜਿਵੇਂ ਮਰਜ਼ੀ ਦਿਓ, ਸੰਸਥਾ ਦੇ ਥਰੂ ਦਿਓ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਜ਼ਰੂਰ ਕਰੋ। ਸੋ ਅਸੀਂ ਹੁਣ ਨੈ- ਅ- ਅਗਲੀ ਵਾਰ ਆ ਜਿਹੜਾ ਉਹ ਲੋਹੜੀ ਦੀਆਂ ਜਿਹੜੀਆਂ ਵਸਤੂਆਂ ਉਹ ਲੈ ਕੇ ਪਹੁੰਚਾਂਗੇ। ਬਾਕੀ ਤਕਰੀਬਨ ਹੁਣ ਜਿੰਨੀ ਕੁ ਗੱਲਬਾਤ ਕੀਤੀ ਉਹ ਇਹੀ ਆ ਵੀ ਹ- ਅਗਲੀ ਕਹਾਣੀ ਤਾਂ ਜਿਹੜੀ ਉਹ ਪਾਣੀ ਸੁੱਕਣ ਤੋਂ ਬਾਅਦ ਸ਼ੁਰੂ ਹੋਣੀ ਆ, ਕਿ ਜਿਹੜੀਆਂ ਪੈਲੀਆਂ ਵਹਿਣੀਆਂ, ਡੀਜ਼ਲ ਦੀ ਲੋੜ ਪੈਣੀ, ਟਰੈਕਟਰਾਂ ਦੀ ਲੋੜ ਪੈਣੀ, ਸੰਦਾਂ ਦੀ ਲੋੜ ਪੈਣੀ ਆ। ਸੋ ਇਹ ਹਲੇ ਲੰਮਾ ਪ੍ਰੋਸੈਸ ਆ। ਤੇ ਵਾਹਿਗੁਰੂ ਮਿਹਰ ਕਰਨ, ਚੜ੍ਹਦੀਆਂ ਕਲਾ ਰੱਖਣ ਪੰਜਾਬ ਤੇ, ਪੰਜਾਬੀਆਂ ਤੇ, ਤੇ ਹੱਸਦਾ ਵਸਦਾ ਸਾਡਾ ਪੰਜਾਬ ਰਵੇ। ਸੋ ਜੋ ਵੀ ਤਿਲ ਫੁੱਲ ਤਿਨਕਾ ਵੀ ਤੁਸੀਂ ਸੇਵਾ ਕਰਦੇ ਹੋ, ਤੁਹਾਡਾ ਜਿਹੜਾ ਉਹ ਪ੍ਰਵਾਨ ਹੋਣਾ ਵਾ। ਸਾਡੀ ਜਿਹੜੀ ਆ ਜ਼ਿੰਦਗੀ ਹੁਣ ਗੁਰੂ ਸਾਹਿਬ ਨੇ ਸੇਵਾ ਦੇ ਲੇਖੇ ਲਾਈ ਆ ਤੇ ਅਸੀਂ ਸੇਵਾ ਹੀ ਕਰਨੀ ਆ। ਇਹੀ ਸਾਡਾ ਕਰਮ ਆ, ਇਹੀ ਫਰਜ਼ ਆ। ਜਿੱਥੇ ਵੀ ਅ, ਜਾਵਾਂਗੇ, ਜਿੱਥੇ ਵੀ ਮੌਕਾ ਮਿਲੂਗਾ ਉਹ ਅਸੀਂ ਹਾਜ਼ਰ ਆ। ਅ, ਸਾਰੀ ਸਾਡੀ ਟੀਮ ਹਾਜ਼ਰ ਆ, ਸਾਰਾ ਨਗਰ, ਪਿੰਡ, ਇਲਾਕਾ, ਜਿੰਨੇ ਵੀ ਸਾਨੂੰ ਦੇਖਦੇ ਆ, ਸਾਨੂੰ ਜਾਣਦੇ ਆ, ਜਿਨ੍ਹਾਂ ਨੂੰ ਪਤਾ ਵਾ ਲੈ ਵੀ ਅਸੀਂ ਆਪਦੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਉਣੇ ਆ। ਸੋ ਸਾਰੇ ਸਾਨੂੰ ਸਾਥ ਦਿੰਦੇ ਆ, ਸਹਿਯੋਗ ਦਿੰਦੇ ਆ। ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਜੀ, ਬਹੁਤ ਵਧੀਆ।